ਤਰ ਪਿੱਛੇ ਲੱਗਣਾ ਚਾਹੀਦਾ, ਤਿੰਨ ਪੰਛੀਆਂ ਦੇ ਨਾਮ ਦੱਸਣੇ ਆ, ਕਿਹੜੇ ਹੋਊਗੇ?
ਕਬੂਤਰ ਹੋ ਗਿਆ।
ਹਾਂ, ਸਹੀ ਆ। ਹੋਰ ਕਿਹੜਾ ਹੋ ਸਕਦਾ?
ਇੱਕ ਤਿੱਤਰ।
ਤੋਤਾ ਬੋਲੂ, ਤੋਤਾ ਬੋਲੂ।
ਨਹੀਂ।
ਪੰਛੀ ਬੱਤਖ ਹੋਈ, ਕਬੂਤਰ ਹੋਇਆ, ਕਾਂ ਹੋਇਆ, ਚਿੜੀ ਹੋਈ, ਘੁੱਗੀ ਹੋਈ, ਸਿਹਾਰਕ ਹੋਈ, ਬੱਤ ਦੂਈ ਹੋ ਗਈ, ਇਹ ਗੁਟਾਰ ਹੋਈ, ਇਹ ਬਿੱਲ ਬਤੂਰੀ ਹੋਈ।
ਚਲੋ ਵੀ ਦੋ ਤਾਂ ਇਹਨਾਂ ਨੇ ਦੱਸ ਦਿੱਤੇ, ਹੁਣ ਤੀਸਰਾ ਕਿਹੜਾ ਹੋਏਗਾ ਪੰਛੀ ਜਿਹਦੇ ਪਿੱਛੇ ਤਰ ਲੱਗਦਾ, ਉਹ ਤੁਸੀਂ ਬੁੱਝਣਾ ਹੈ ਤੇ ਕਮੈਂਟ ਕਰਕੇ ਜਲਦੀ ਜਲਦੀ ਜਵਾਬ ਵੀ ਦੇਣਾ ਹੈ। ਅੱਛਾ, ਤੁਹਾਤੋਂ ਇੱਕ ਸਵਾਲ ਪੁੱਛਦੇ ਹਾਂ ਬਜ਼ੁਰਗੋ। ਇਹ ਇੱਕ ਤੁਸੀਂ ਦੱਸਣਾ ਵਾ ਕਿ ਤਿੰਨ ਪੰਛੀ ਕਿਹੜੇ ਆ ਜਿਨ੍ਹਾਂ ਦੇ ਪਿੱਛੇ ਤਰ ਲੱਗਦਾ ਵਾ, ਬੁੱਝ ਸਕਦੇ ਆ?
ਕਬੂਤਰ ਏਦਾਂ ਹੋ ਗਿਆ।
ਹਾਂ।
ਪਰ ਲੱਗਦਾ ਪਿੱਛੇ।
ਤਰ, ਤਰ, ਤੱਤਾ ਰਾਰਾ ਤਰ।
ਪਰ ਲੱਗਦਾ।
ਪਰ ਨਹੀਂ, ਤਰ।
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 ਐਦਾਂ ਦੇ ਪੰਛੀ ਦੱਸਣੇ ਆ। ਦੇਖੋ ਤਾਂ ਆਸਮਾਨ 'ਚ ਕੋਈ ਉੜਦਾ ਹੋਵੇ, ਯਾਦ ਆ ਜਾਵੇ।
ਇਹ ਤਾਂ ਪਹਾੜ
ਤੁਸੀਂ ਦੱਸਿਆ ਸੀ ਇੱਕ, ਕੀ ਕਹਿੰਦੇ?
ਪਹਿਲਾਂ ਸਵਾਲ ਪਹਿਲਾਂ ਪੁੱਛਦੇ ਸਾਨੂੰ, ਫਿਰ ਪੁੱਛਣਾ ਸੀ।
ਹਾਂ, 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 ਸਹੀ ਆ ਬਿਲਕੁਲ।
ਦੱਸ ਦਿਓ।
ਦੱਸੋ, ਤੁਸੀਂ ਦੱਸਿਆ ਸੀ, ਸਹੀ ਸੀ। ਤਿੰਨ ਦੱਸਣੇ ਆ, ਇੱਕ ਕੀ ਹੈ?
ਨਹੀਂ, ਮੈਂ ਕਬੂਤਰ ਦਾ ਪਤਾ।
ਹਾਂ, ਇੱਕ ਕਬੂਤਰ ਹੋ ਗਿਆ, ਪਿੱਛੇ ਤਰ ਲੱਗਦਾ।
ਹਾਂ।
ਹੋਰ ਕਿਹੜਾ ਹੋ ਸਕਦਾ?
ਇੱਕ ਤਿੱਤਰ।
ਤਿੱਤਰ ਹੋ ਗਿਆ, ਸਹੀ ਆ।
ਬਾਕੀ ਹੋਰ ਹੁਣ ਯਕਦਮ ਨਹੀਂ ਪਤਾ ਲੱਗਦਾ, ਉਧਰ ਤੋਂ ਪਤਾ।
ਨਹੀਂ, ਦੋ ਤੁਸੀਂ ਬੁੱਝ ਲਏ ਹੋ, ਇੱਕੋ ਹੀ ਰਹਿ ਗਿਆ।
ਇੱਕ ਰਹਿ ਗਿਆ।
ਤੁਸੀਂ ਸੋਚੋ ਤਾਂ ਕੀ ਹੋ ਸਕਦਾ?
ਆਪਾਂ ਨੂੰ ਇੰਨਾ ਨਹੀਂ ਪਤਾ ਹੈਗਾ, ਮੈਂ ਤੁਹਾਨੂੰ ਪਤਾ ਜੀ।
ਪੰਛੀ ਤਾਂ ਦੇਖਦੇ ਹੋਵੋਗੇ ਉੜਦੇ?
ਪੰਛੀ ਤਾਂ ਦੇਖਦੇ ਆ, ਪੰਛੀ ਤਾਂ ਬਹੁਤ ਦੇਖੀ ਹੈ।
ਕੋਈ ਇਦਾਂ ਦਾ ਗਿਣੋ ਤਾਂ ਕਿਹੜਾ ਹੋ ਸਕਦਾ ਜਿਹਦੇ ਪਿੱਛੇ ਤਰ ਲੱਗਦਾ?
ਕੋਈ ਯਾਦ ਚ ਨਹੀਂ ਆਉਂਦਾ।
ਤੁਸੀਂ ਬਾਪੂ ਜੀ ਦੱਸੋਗੇ? ਤਰ ਲੱਗਦਾ ਹੋਣਾ ਚਾਹੀਦਾ। ਤਿੰਨ ਪੰਛੀਆਂ ਦੇ ਨਾਮ ਅਸੀਂ ਪੁੱਛਦੇ ਆਂ ਜਿਨ੍ਹਾਂ ਦੇ ਪਿੱਛੇ ਤਰ ਲੱਗਦਾ, ਕਿਹੜੇ ਹੋਊਗੇ?
ਇੱਕ ਕਬੂਤਰ ਹੋ ਗਿਆ।
ਹਾਂ, ਸਹੀ ਆ।
ਕਬੂਤਰ, ਤਿੱਤਰ।
ਤਿੱਤਰ ਵੀ ਹੋ ਗਿਆ।
ਹੋਰ?
ਤੀਸਰਾ ਦੱਸੋ।
ਇਹ ਤੀਸਰਾ ਹੈ ਨਹੀਂ ਦਿਮਾਗ 'ਚ।
ਤੀਸਰਾ ਨਹੀਂ ਆ ਰਿਹਾ ਦਿਮਾਗ ਦੇ ਵਿੱਚ, ਤੁਹਾਡੇ ਵੀ ਨਹੀਂ ਆ ਰਿਹਾ। ਤੁਸੀਂ ਲਗਾਇਆ ਦਿਮਾਗ?
ਨਹੀਂ, ਮੈਂ ਤਾਂ
ਦੋ ਦੇ ਵਿੱਚ ਤਾਂ ਤੁਸੀਂ ਲਾ ਲਿਆ, ਠੀਕ ਹੈ। ਤੁਸੀਂ ਅੰਕਲ ਜੀ?
ਨਾ ਜੀ, ਮੈਂ
ਨਹੀਂ ਆ ਰਿਹਾ ਕੁਝ ਵੀ?
ਸਾਡਾ ਦਿਮਾਗ ਤਾਂ ਹੈ ਹੀ ਨਹੀਂ ਹੁਣ। ਸਾਡਾ ਦਿਮਾਗ ਗਿਆ ਆ ਹੁਣ।
ਕੋਈ ਹੋਰ ਗੈਸ ਮਾਰ ਕੇ ਦੇਖ ਲਓ, ਕੋਈ ਹੋਰ ਪੰਛੀ ਨੂੰ ਯਾਦ ਕਰਕੇ ਦੇਖ ਲਓ।
ਹੋਰ ਪੰਛੀ ਸਾਡੇ ਇੱਥੇ ਆ ਵੀ ਕਿਹੜੇ ਆ? ਬਾਹਰ ਹੈਗੇ ਆ, ਜੰਗਲਾਂ ਜੁੰਗਲਾਂ ਚ ਹੈਗੇ, ਉਹਨਾਂ ਦਾ ਪਤਾ ਲੱਗਦਾ ਹੋਊਗਾ। ਪਰ ਸਾਡੀ ਨਿਗਾਹ 'ਚ ਹੈ ਨਹੀਂ ਹੁਣ ਕੋਈ।
ਨਹੀਂ ਹੈਗੇ। ਚਲੋ ਵੀ ਦੋ ਤਾਂ ਇਹਨਾਂ ਨੇ ਦੱਸ ਦਿੱਤੇ, ਹੁਣ ਤੀਸਰਾ ਕਿਹੜਾ ਹੋਏਗਾ ਪੰਛੀ ਜਿਹਦੇ ਪਿੱਛੇ ਤਰ ਲੱਗਦਾ, ਉਹ ਤੁਸੀਂ ਬੁੱਝਣਾ ਹੈ ਤੇ ਕਮੈਂਟ ਕਰਕੇ ਜਲਦੀ ਜਲਦੀ ਜਵਾਬ ਵੀ ਦੇਣਾ ਹੈ।